ਪੰਜਾਬ ਦੇ ਵਿੱਚ ਨਵੀਂ ਫੋਰਸ, ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਨਵੀਂ ਵਿੰਗ ਲੋਕਾਂ ਦੀ ਮਦਦ ਕਰਨ ਦੇ ਲਈ।
ਟੌਪ ਮਾਡਲ ਗੱਡੀਆਂ ਨੇ ਜੀ, ਜਿੰਨੇ ਫੀਚਰ ਹੁੰਦੇ ਨੇ ਵਧੀਆ ਗੱਡੀਆਂ ਦੇ ਵਿੱਚ, ਉਹ ਸਾਰੇ ਫੀਚਰ ਇਹਦੇ ਵਿੱਚ ਹੈਗੇ ਨੇ ਜੀ। ਆਨਲਾਈਨ ਕੈਮਰਾ ਆ, ਚੰਡੀਗੜ੍ਹ ਵੀ ਉਹਦਾ ਕੰਡਕਟਰ ਹੋਊਗਾ, ਜਿਹੜੀ ਅਸੀਂ ਕੋਈ ਵੀ ਕਾਰਵਾਈ ਕਰਾਂਗੇ ਉਹ ਕੈਮਰੇ ਸਾਹਮਣੇ ਹੋਊਗੀ, ਉਹਦੀ ਵੀਡੀਓ ਬਣੂਗੀ।
ਨਵੀਂ ਤਰੀਕੇ ਦੀ ਫੋਰਸ ਹੈ ਇਹ ਜਿਹੜੀ ਲਾਂਚ ਕੀਤੀ ਗਈ ਹੈ, ਵਰਦੀਆਂ ਵੀ ਡਿਫਰੈਂਟ ਹੈ ਸਾਰਿਆਂ ਦੀ।
ਇਹ ਜਿਹੜੀ ਜੌਕਟ ਦੇ ਵਿੱਚ ਜਿਹੜਾ ਇਹ ਵਾਈਟ ਪੱਟੀ ਹੈ, ਇਹ ਪੂਰਾ ਰਿਫਲੈਕਟਰ ਦਾ ਕੰਮ ਦਿੰਦੀ ਹੈ ਪੂਰਾ, ਮਤਲਬ ਕਿ ਬੈਟਰੀ ਦੀ ਲੋੜ ਹੀ ਨਹੀਂ ਪੈਂਦੀ, ਉੱਥੇ ਦੂਰ ਤੋਂ ਪਤਾ ਲੱਗ ਜਾਣਾ ਬੰਦੇ ਨੂੰ ਵੀ ਕੋਈ ਖੜਿਆ ਹੈ। ਕਿਤੇ ਐਕਸੀਡੈਂਟ ਹੋ ਜਾਂਦਾ, ਪਹਿਲਾਂ ਇਹ ਰੱਖਾਂਗੇ ਤੇ ਫਿਰ ਉਹ ਨਿਸ਼ਾਨ ਹੈ ਉਹਦੇ ਵਾਸਤੇ ਐਕਸੀਡੈਂਟ ਤੋਂ ਦੂਰ ਕਿਤੇ ਗੱਡੀ ਦੇ ਲਾਗੇ ਇਹ ਰਹੂਗਾ, ਤਾਂ ਕਿ ਗੱਡੀ ਨੂੰ ਪਤਾ ਲੱਗ ਜੇ ਵੀ ਇੱਥੇ ਕੋਈ ਨਾ ਕੋਈ ਹਾਦਸਾ ਹੋਇਆ ਜਾਂ ਕੁਛ ਡਿਵੀਜ਼ਨ ਹੋਈ ਹੈ।
ਪੰਜਾਬ ਦੇ ਵਿੱਚ ਨਵੀਂ ਫੋਰਸ, ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਨਵੀਂ ਵਿੰਗ ਲੋਕਾਂ ਦੀ ਮਦਦ ਕਰਨ ਦੇ ਲਈ, ਤੇ ਇਹ ਗੱਡੀਆਂ ਤੁਹਾਨੂੰ ਪੰਜਾਬ ਦੇ ਵਿੱਚ ਹਰ 30 ਕਿਲੋਮੀਟਰ ਬਾਅਦ ਨਜ਼ਰ ਆਉਂਦੀ ਹੈ। ਸੜਕ ਸੁਰੱਖਿਆ ਫੋਰਸ ਇਸ ਦਾ ਨਾਮ ਹੈ। ਇੱਕ ਨਵੀਂ ਫੋਰਸ ਹੈ ਜਿਹੜੀ ਕਿ ਆਪਣੇ ਆਪ ਦੇ ਵਿੱਚ ਕਹਿ ਸਕਦੇ ਹੈ ਕਿ ਇੱਕ ਟੈਕਨੀਕ ਦੇ ਨਾਲ ਜੋੜ ਕੇ ਇਸ ਗੱਡੀ ਨੂੰ ਤਿਆਰ ਕੀਤਾ ਗਿਆ ਹੈ। ਹੋਰ ਵੀ ਮੋਡੀਫਾਈ ਹੋਣੀ ਹੈ ਸਮੇਂ ਦੇ ਨਾਲ, ਕਿਉਂਕਿ ਜਦ ਅਸੀਂ ਕੰਪੈਰੀਜ਼ਨ ਕਰਦੇ ਹਾਂ ਬਾਕੀ ਦੇਸ਼ ਦੇ ਨਾਲ ਜਾਂ ਫਿਰ ਹੋਰ ਸੂਬਿਆਂ ਦੇ ਨਾਲ, ਤੇ ਪੰਜਾਬ ਪੁਲਿਸ ਨੇ ਆਪਣੀ ਵਿੰਗ ਬਣਾਈ ਹੈ। ਅਕਸਰ ਅਸੀਂ ਇਸ ਤਰੀਕੇ ਦੀ ਗੱਡੀਆਂ ਜਿਹੜੀ ਹੈ ਉਹ ਵਿਦੇਸ਼ਾਂ ਦੇ ਵਿੱਚ ਜ਼ਰੂਰ ਦੇਖਦੇ ਹਾਂ, ਲੇਕਿਨ ਹੁਣ ਪੰਜਾਬ ਪੁਲਿਸ ਨੇ ਆਪਣੇ ਬੇੜੇ ਦੇ ਵਿੱਚ ਇਹ ਗੱਡੀਆਂ ਸ਼ਾਮਿਲ ਕੀਤੀ ਹੈ ਤੇ ਇਸ ਦੇ ਲਈ ਫੋਰਸ ਵੀ ਅਲੱਗ ਰੱਖੀ ਹੈ, ਇਹਨਾਂ ਦੀ ਟ੍ਰੇਨਿੰਗ ਵੀ ਅਲੱਗ ਕੀਤੀ ਗਈ ਹੈ। ਤੇ ਸਾਡੇ ਨਾਲ ਜਿਹੜੇ ਨਿਰਮਲ ਸਿੰਘ ਨੇ, ਉਹ ਦੱਸਣਗੇ ਕਿ ਸਰ, ਬਾਹਰ ਦੇ ਫੀਚਰਸ ਤਾਂ ਬਹੁਤ ਸਾਰੇ ਹੈ, ਲੇਕਿਨ ਅੰਦਰ ਦੇ ਫੀਚਰ ਦੀ ਗੱਲ ਕਰੀਏ, ਕੀ ਕੁਝ ਖਾਸ ਨੇ?
ਜਿਹੜੀ ਟੌਪ ਮਾਡਲ ਗੱਡੀਆਂ ਨੇ ਜੀ, ਜਿੰਨੇ ਫੀਚਰ ਹੁੰਦੇ ਨੇ ਵਧੀਆ ਗੱਡੀਆਂ ਦੇ ਵਿੱਚ, ਉਹ ਸਾਰੇ ਫੀਚਰ ਇਹਦੇ ਵਿੱਚ ਹੈਗੇ ਨੇ ਜੀ। ਏਸੀ ਗੱਡੀ ਹੈ ਜੀ, ਬਿਲਕੁਲ ਸਾਰਾ ਕੁਝ ਅੰਦਰ ਕੈਮਰਾ ਲੱਗਿਆ ਵਾ, ਆਨਲਾਈਨ ਕੈਮਰਾ ਆ, ਚੰਡੀਗੜ੍ਹ ਵੀ ਉਹਦਾ ਕੰਡਕਟਰ ਹੋਊਗਾ, ਜਿਹੜੀ ਅਸੀਂ ਕੋਈ ਵੀ ਕਾਰਵਾਈ ਕਰਾਂਗੇ ਉਹ ਕੈਮਰੇ ਸਾਹਮਣੇ ਹੋਊਗੀ, ਉਹਦੀ ਵੀਡੀਓ ਬਣੂਗੀ, ਬਕਾਇਦਾ ਉਹਦੀ ਫੋਟੋ ਵੀ ਲਈ ਜਾਊਗੀ, ਸਾਰਾ ਕੁਝ ਵਿੱਚ ਐਨ ਪੂਰੀ ਸਹੂਲਤ ਹੈ ਜੀ। ਗੱਡੀ ਦੇ ਵਿੱਚ ਹਰ ਇੱਕ ਚੀਜ਼ ਦਿੱਤੀ ਗਈ ਹੈ ਜੀ, ਸਾਊਂਡ ਸਿਸਟਮ ਦਿੱਤਾ ਗਿਆ ਸਾਨੂੰ ਤੇ ਸਾਈਨ ਬੋਰਡ ਵਗੈਰਾ ਦਿੱਤੇ ਗਏ ਨੇ ਤੇ
ਅੱਛਾ ਸਰ, ਅਕਸਰ ਅਸੀਂ ਦੇਖਦੇ ਸੀਗੇ ਕਿ ਜਿਹੜੀ ਟ੍ਰੈਫਿਕ ਦੀ ਗੱਡੀਆਂ ਹੈ ਉਹ ਡਿਫਰੈਂਟ ਹੁੰਦੀ ਸੀ, ਗਰਮੀ ਵੇਲੇ ਬੜੀ ਦਿੱਕਤ ਹੁੰਦੀ ਸੀਗੀ, ਹੈ ਨਾ?
ਦਿੱਕਤ ਹੁੰਦੀ ਸੀ ਜੀ, ਬਿਲਕੁਲ ਬਿਲਕੁਲ, ਉਹ ਬਹੁਤ ਵਧੀਆ ਹੋਇਆ ਜੀ। ਇਸ ਚੀਜ਼ ਦਾ ਸਾਨੂੰ ਬੜਾ ਸੁੱਖ ਮਿਲਿਆ ਜੀ। ਪਹਿਲਾਂ ਪੁਲਿਸ ਕੋਲ ਜਿਹੜੀ ਗੱਡੀ ਆਉਂਦੀਆਂ ਸੀ ਹਾਈਵੇ ਦੇ ਉੱਤੇ ਜਾਂ ਕੋਈ ਹੋਰ ਵੀ, ਉਹ ਵਿਦਆਊਟ ਏਸੀ ਹੁੰਦੀਆਂ ਸੀਗੀਆਂ, ਉਹਦੇ ਵਿੱਚ ਮੁਲਾਜ਼ਮਾਂ ਨੂੰ ਬੈਠਣ ਲੱਗੇ ਬੜਾ ਪ੍ਰੋਬਲਮ ਆਉਂਦੀ ਸੀਗੀ। ਇਹ ਗੱਡੀ ਹਾਈ ਫਾਈ ਹੈ ਜੀ, ਬਹੁਤ ਸੋਹਣੀ ਹੈ ਜੀ।
ਤੇ ਕਿੰਨੇ ਮਿੰਟ ਤੱਕ ਰਿਸਪੌਂਡ ਕਰਦੇ ਹੋ ਸਰ ਕਾਲ ਆਉਣ ਤੇ?
ਸਾਡਾ ਜੀ ਇੱਦਾਂ ਹੁੰਦਾ ਜੀ, ਏਰੀਆ 30 ਕਿਲੋਮੀਟਰ ਹੈ ਜੀ। ਹੁਣ ਕਈ ਵਾਰ ਅਸੀਂ ਐਕਸੀਡੈਂਟ 'ਤੇ ਇੱਥੇ ਆਏ ਹਾਂ, 30 ਕਿਲੋਮੀਟਰ ਜਾਣ ਨੂੰ ਟਾਈਮ ਤਾਂ ਲੱਗਦਾ ਦੇਖੋ, ਬਾਕੀ ਅਸੀਂ ਸਾਡੇ 3, 4, 5, 7 ਮਿੰਟ ਦੇ ਵਿੱਚ ਵਿੱਚ ਅਸੀਂ ਕਵਰ ਕਰ ਲੈਂਦੇ ਹਾਂ ਜੀ ਉਸ ਚੀਜ਼ ਨੂੰ। ਸਿਚੁਏਸ਼ਨ ਹੋਊਗੀ, ਅਸੀਂ ਜਾ ਕੇ ਦੇਖਣੀ ਹੈ ਵੀ ਕੀ ਸਿਚੁਏਸ਼ਨ ਆ ਉੱਥੇ। 108 ਦੀ ਜੇਕਰ ਲੋੜ ਪੈਂਦੀ ਹੈ ਤਾਂ ਅਸੀਂ 108 ਨੂੰ ਵੀ ਕਾਲ ਕਰ ਦਿੰਦੇ ਹਾਂ, ਨਾਲੇ ਉਹ ਸਾਡੇ ਕੰਟੈਕਟ ਨੇ, ਤੇ ਉਹਨਾਂ ਦੇ ਨੰਬਰ ਹੈਗੇ ਸਾਡੇ ਕੋਲ, ਅਸੀਂ ਉਹਨਾਂ ਨੂੰ ਜਲਦੀ ਬੁਲਾਵਾਂਗੇ ਮੌਕੇ ਤੇ, ਲੋਕਲ ਪੁਲਿਸ ਨੂੰ ਦੱਸਾਂਗੇ, ਉਹਨਾਂ ਦਾ ਜਿਹੜਾ ਆਈਓ ਇਨਵੈਸਟੀਗੇਸ਼ਨ ਅਫਸਰ ਆ ਉਹ ਮੌਕੇ ਤੇ ਪਹੁੰਚੂਗਾ ਤੇ ਅਸੀਂ ਜੇਕਰ ਜ਼ਖਮੀ ਹੈ ਬੰਦਾ ਤਾਂ ਉਹਨੂੰ 108 ਭੇਜਾਂਗੇ, ਉਹਨੂੰ ਲੁਧਵਾ ਕੇ ਉਹਦੀ ਹੈਲਪ ਕਰਾਂਗੇ।
ਅੱਛਾ, ਇੱਕ ਨਵੀਂ ਤਰੀਕੇ ਦੀ ਫੋਰਸ ਹੈ ਇਹ ਜਿਹੜੀ ਲਾਂਚ ਕੀਤੀ ਗਈ ਹੈ। ਵਰਦੀਆਂ ਵੀ ਡਿਫਰੈਂਟ ਹੈ ਸਾਰਿਆਂ ਦੀ, ਹੈ ਨਾ? ਮੈਂ ਦੇਖ ਪਾ ਰਹੀ ਸੀਗੀ।
ਜੀ ਮੈਮ, ਜੀ ਮੈਮ, ਜੀ ਮੈਮ, ਬਿਲਕੁਲ ਵਰਦੀਆਂ ਵੀ ਡਿਫਰੈਂਟ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ SSF ਨਵੀਂ ਫੋਰਸ ਹੈਗੀ ਹੈ।
ਹਾਂ, ਬਿਲਕੁਲ।
ਹਾਂਜੀ
ਸਰ, ਇੱਕ ਵਾਰ ਬਾਹਰ ਆ ਕੇ ਮੈਨੂੰ ਬਾਹਰ ਦੇ ਫੀਚਰ ਵੀ ਦੱਸੋ ਤੇ ਜਿਹੜੀ ਮੈਂ ਡਰੈਸਸ ਦੀ ਗੱਲ ਕਰ ਰਹੀ ਹਾਂ, ਡਰੈਸਸ ਜਿਨ੍ਹਾਂ ਦੀ ਨਿਊ ਡਰੈਸਸ ਹੈ। ਅਸੀਂ ਵੈਸੇ ਇਹ ਡਰੈਸਸ ਨਹੀਂ ਦੇਖਦੇ ਸੀਗੇ ਪਹਿਲੇ, ਟ੍ਰੈਫਿਕ ਪੁਲਿਸ ਦੀ ਅਲੱਗ ਵਰਦੀ ਹੁੰਦੀ ਸੀ, ਲੇਕਿਨ ਹੁਣ ਤਰਸੇਮ ਜੀ, ਇਹ ਵਰਦੀ ਦੇ ਵਿੱਚ ਕੀ ਕੁਝ ਖਾਸ ਹੈਗਾ?
ਮੈਮ, ਇਹ 'ਚ ਰਿਫਲੈਕਟਰ ਲੱਗੇ ਹੋਏ ਹੈਗੇ।
ਅੱਛਾ, ਇਸ 'ਚ ਹੀ ਹੈ ਰਿਫਲੈਕਟਰ।
ਹਾਂਜੀ ਮੈਮ, ਤੇ ਹਾਂਜੀ, ਰਿਫਲੈਕਟਰ ਹੈਗੇ ਜੀ।
ਹਾਂਜੀ, ਇਹ ਜੈਕਟ ਹੈ ਜਿਹੜੀ ਜਦੋਂ ਰਾਤ ਨੂੰ ਰੋਡ ਦੇ ਉੱਤੇ ਖੜੇ ਗਏ ਨਾ ਜੀ, ਇਹ ਜੈਕਟ ਪੂਰੀ ਰਿਫਲੈਕਟਰ ਦਾ ਕੰਮ ਦਊਗੀ। ਇਹ ਜਿਹੜੀ ਜੈਕਟ ਦੇ ਵਿੱਚ ਜਿਹੜਾ ਇਹ ਵਾਈਟ ਪੱਟੀ ਹੈ, ਇਹ ਪੂਰਾ ਰਿਫਲੈਕਟਰ ਦਾ ਕੰਮ ਦਿੰਦੀ ਹੈ ਪੂਰਾ, ਮਤਲਬ ਕਿ ਬੈਟਰੀ ਦੀ ਲੋੜ ਹੀ ਨਹੀਂ ਪੈਂਦੀ ਉੱਥੇ, ਦੂਰ ਤੋਂ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਕੋਈ ਖੜਿਆ ਹੈ। ਹਾਂਜੀ,
ਵੈਸੇ ਤਾਂ ਰਿਫਲੈਕਟਰ ਲਾਣਾ ਪੈਂਦਾ ਸੀ।
ਹਾਂਜੀ, ਵੈਸੇ ਪਹਿਲਾਂ ਰਿਫਲੈਕਟਰ ਲਾਣਾ ਪੈਂਦਾ, ਜਾਕਟਾਂ ਵਗੈਰਾ ਲਾਣੀ ਪੈਂਦੀ, ਜਾਕਟਾਂ ਵਗੈਰਾ ਵੀ ਦਿੱਤੀਆਂ ਨੇ ਨਾਲ, ਪਰ ਫਿਰ ਵੀ ਇਹਦੇ ਨਾਲ ਹੀ ਜੈਕਟ ਨਾਲ ਹੀ ਬੜਾ ਸਰ ਜਾਂਦਾ ਸਾਡਾ। ਉਹ ਅੱਗੇ ਅੰਦਰ ਖਾਕੀ ਕਮੀਜ਼ ਆ, ਉਸ ਦੇ ਉੱਤੇ ਵੀ ਰਿਫਲੈਕਟਰ ਦਿੱਤੇ ਨੇ ਬਕਾਇਦਾ, ਬਾਜੂ ਤੇ ਵੀ ਰਿਫਲੈਕਟਰ ਹੈਗੇ ਨੇ ਜੀ।
ਅੱਛਾ,
ਸਾਰਾ ਬਹੁਤ ਅੱਛੀ ਤਰ੍ਹਾਂ ਦੇ ਵਰਦੀ ਦਿੱਤੀ ਹੈ।
ਜਿਵੇਂ ਸਾਈਡ ਤੇ ਰਿਫਲੈਕਟਰ ਹੈ ਜੀ।
ਇਹ ਸਾਰੇ ਰਿਫਲੈਕਟਰ ਲੱਗੇ ਹੋਏ ਨੇ।
ਹਾਂਜੀ, ਰਿਫਲੈਕਟਰ।
ਤੇ ਨਵੀਂ ਫੋਰਸ, ਨਵੀਂ ਟ੍ਰੇਨਿੰਗ ਹੋਈ ਹੈ, ਸਾਲ ਲੱਗਿਆ ਟ੍ਰੇਨਿੰਗ ਦੇ ਵਿੱਚ, ਕੀ ਕੁਝ ਸਿਖਾਇਆ ਗਿਆ?
ਮੈਮ, ਉੱਥੇ ਹਰੇਕ ਚੀਜ਼ ਦਾ ਸਿਖਾਇਆ ਗਿਆ, ਜਿਵੇਂ ਕੋਈ ਐਕਸੀਡੈਂਟ ਹੁੰਦਾ ਗਾ ਤਾਂ ਮੌਕੇ 'ਤੇ ਜਾਣਾ ਗਾ, ਫਸਟ ਏਡ ਦਾ ਵੀ ਦੱਸਿਆ ਗਾ, ਅਤੇ ਜਿਹੜੀ ਟਰੈਫਿਕ ਡਿਵਰਜਨ ਕਰਨੀ ਹੈ ਮੈਮ ਸਾਈਡ 'ਤੇ ਰੂਟਾਂ ਵਾਲੇ, ਉਹ ਵੀ ਦੱਸਿਆ ਵੀ ਟਰੈਫਿਕ 'ਚ ਬਾਕੀ ਟਰੈਫਿਕ ਨੂੰ ਨਾ ਕੋਈ ਪ੍ਰੋਬਲਮ ਆਵੇ, ਉਹਦਾ ਵੀ ਦੱਸਿਆ ਗਿਆ ਸੀਗਾ। ਅਤੇ ਇਕੱਲੀ ਇਕੱਲੀ ਚੀਜ਼ ਮੈਂ ਬਹੁਤ ਬਰੀਕੀ ਨਾਲ ਐਕਸਪਲੇਨ ਕਰੀ ਸੀਗੀ।
ਅੱਛਾ, ਸਭ ਤੋਂ ਅਲੱਗ ਲੱਗ ਰਹੇ ਹੋ ਬਾਕੀ ਪੰਜਾਬ ਪੁਲਿਸ ਦੇ ਨਾਲ, ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਜਦ ਉਹਨਾਂ ਨੂੰ ਪਤਾ ਲੱਗਿਆ?
ਘਰਦੇ ਮੈਮ ਵਧੀਆ ਮੈਮ, ਇੱਕ ਡਿਫਰੈਂਟ ਜਿਹਾ ਉਹ ਆ ਗਿਆ ਨਾ ਮੈਮ, ਵਿੰਗ ਆ ਗਿਆ ਪੰਜਾਬ ਪੁਲਿਸ ਦਾ, ਤਾਂ ਇੱਕ ਤਰ੍ਹਾਂ ਦੀ ਇਹ ਮਤਲਬ ਸੇਵਾ ਵੀ ਹੈ ਜੀ ਡਿਊਟੀ ਦੇ ਨਾਲ ਨਾਲ। ਅਤੇ ਮੇਨ ਸਾਨੂੰ ਇਹੀ ਚੀਜ਼ ਸਰ ਨੇ ਵੀ ਕਹੀ ਸੀਗੀ, CM sir ਨੇ ਵੀ ਕਹੀ ਸੀਗੀ, ਅਤੇ ਵੀ ਇੱਕ ਤਰ੍ਹਾਂ ਦੀ ਇਹ ਡਿਊਟੀ ਦੇ ਨਾਲ ਨਾਲ ਸੇਵਾ ਹੈਗੀ ਜੀ।
ਬਿਲਕੁਲ, ਸੇਵਾ ਤਾਂ ਹੈ ਹੀ ਹੈ।
ਹਾਂਜੀ।
ਤੇ ਨਿਰਮਲ ਜੀ, ਇਹ ਤੁਸੀਂ ਪਿੱਛੇ ਕੀ ਕੁਝ ਰੱਖਿਆ ਹੋਇਆ ਹੈ?
ਇਹ ਮੈਮ ਇਹ ਸਾਡਾ ਮਤਲਬ ਕਿ ਜੇਕਰ ਅਸੀਂ ਕਿਤੇ ਐਕਸੀਡੈਂਟ ਹੋ ਜਾਂਦਾ, ਪਹਿਲਾਂ ਇਹ ਰੱਖਾਂਗੇ ਤੇ ਫਿਰ ਉਹ ਨਿਸ਼ਾਨ ਹੈ ਉਹਦੇ ਵਾਸਤੇ ਐਕਸੀਡੈਂਟ ਤੋਂ ਦੂਰ ਕਿਤੇ ਗੱਡੀ ਦੇ ਲਾਗੇ ਇਹ ਰਹੂਗਾ ਤੇ ਉਹ ਜਿਹੜਾ ਦੂਰ ਰੱਖਾਂਗੇ ਵੀ ਤਾਂ ਕਿ ਗੱਡੀ ਨੂੰ ਪਤਾ ਲੱਗ ਜੇ ਵੀ ਇੱਥੇ ਕੋਈ ਨਾ ਕੋਈ ਹਾਦਸਾ ਹੋਇਆ ਜਾਂ ਕੁਛ ਡਿਵੀਜ਼ਨ ਹੋਈ ਹੈ, ਤੇ ਉਹਦੇ ਵਾਸਤੇ ਇਹ ਦਿੱਤਾ ਗਿਆ ਜੀ। ਕੈਂਪਰ ਪਾਣੀ ਦਾ ਦਿੱਤਾ ਜੀ, ਇੱਕ ਉਹ ਸਾਨੂੰ ਮਾਈਕ ਵਗੈਰਾ ਦਿੱਤਾ ਹੋਇਆ, ਸਾਰਾ ਕੁਝ ਬੜਾ ਬੜਾ ਕੁਝ। ਹਾਲੇ ਹੋਰ ਵੀ ਕੁਝ ਆਉਣਾ ਹੈ ਗੱਡੀ ਦੇ ਵਿੱਚ, ਚਲਾਨ ਬੁੱਕਾਂ ਆਉਣੀਆਂ ਨੇ, ਉਹ ਜਿਹੜਾ ਹੁੰਦਾ ਜੀ ਸ਼ਰਾਬ ਦਾ ਉਹ ਹੁੰਦਾ ਐਲਕੋਹਲ ਮੀਟਰ, ਉਹ ਵੀ ਆਉਣਾ ਹੈ ਸਾਡੇ ਕੋਲ, ਤੇ ਕਾਫੀ ਕੁਝ ਮਤਲਬ ਕਿ ਸਹੂਲਤਾਂ ਹੋਣਗੀਆਂ ਸਾਨੂੰ।
ਐਲਕੋਮੀਟਰ। ਜ਼ਿੰਮੇਵਾਰੀਆਂ ਵੱਧ ਗਈਆਂ।
ਜ਼ਿੰਮੇਦਾਰੀਆਂ ਵਧਣਗੀਆਂ ਜੀ, ਬਿਲਕੁਲ ਜ਼ਿੰਮੇਦਾਰੀਆਂ ਵਧਣਗੀਆਂ।
ਸਟ੍ਰੈਚਰ ਵੀ ਕਿਹਾ ਸੀਗਾ।
ਸਟ੍ਰੈਚਰ ਵੀ ਸਾਨੂੰ 108 ਦੇ ਨਾਲ ਕੰਟੈਕਟ ਕਰਤਾ ਜੀ, ਬਿਲਕੁਲ ਜਦੋਂ ਵੀ ਕੋਈ ਇੱਦਾਂ ਹਾਦਸਾ ਹੋਇਆ ਕਰੂਗਾ 108 ਆਇਆ ਕਰੂਗੀ ਸਾਡੇ ਕੋਲ, ਉਹ ਬੰਦਾ ਚੱਕਿਆ ਕਰੂਗੀ।
ਹਾਂਜੀ।
ਬਿਲਕੁਲ, ਤੇ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਅਜਿਹੀ ਟੈਕਨੀਕਸ ਦੇ ਨਾਲ ਲੈਸ ਹੈ ਇਹ ਗੱਡੀ, ਜਿਹੜੀ ਆਪਣੇ ਆਪ ਦੇ ਵਿੱਚ ਦੇਖਣ ਦੇ ਵਿੱਚ ਟ੍ਰੈਂਡੀ ਤਾਂ ਨਜ਼ਰ ਆ ਰਹੀ ਹੈ, ਲੇਕਿਨ ਇਸ ਦੇ ਵਿੱਚ ਫੀਚਰਸ ਬਹੁਤ ਜ਼ਿਆਦਾ ਨੇ। ਤੇ ਸਟਾਫ ਦੀ ਗੱਲ ਕਰੀਏ, ਸਰ ਵੀ ਚਲਾ ਲੈਂਦੇ ਨੇ ਤੇ ਇੱਕ ਹੋਰ ਜਿਹੜੇ ਨਾਲ ਬੈਠੇ ਸੀਗੇ ਉਹ ਵੀ ਚਲਾ ਲੈਂਦੇ ਨੇ, ਜਿੱਥੇ ਇੱਕ ਫੀਮੇਲ ਵੀ ਰੱਖੀ ਗਈ ਹੈ ਕਿਉਂਕਿ ਫੀਮੇਲ ਵੀ ਜਿਹੜਾ ਉੱਥੇ ਹੋ ਸਕਦੇ ਹੈ। ਕੀ ਨਾਮ ਹੈ ਜੀ?
ਹਰਵਿੰਦਰ ਕੌਰ।
ਪਹਿਲੀ ਪੋਸਟਿੰਗ ਹੈ ਤੁਹਾਡੀ?
ਹਾਂਜੀ।
ਅੱਛਾ, ਇੰਨੀ ਜ਼ਿੰਮੇਵਾਰੀ ਦਾ ਕੰਮ ਤੁਹਾਨੂੰ ਮਿਲਿਆ, ਕਿਵੇਂ ਦੇਖਦੇ ਹੋ ਆਪਣੇ ਕੰਮ ਨੂੰ? ਹੁਣ ਕਿਸ ਤਰੀਕੇ ਨਾਲ ਆਪਣੀ ਕੰਮ ਨੂੰ ਨਿਭਾਉਂਦੇ ਹੋ?
ਸਾਨੂੰ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਕੰਮ ਮਿਲਿਆ ਸਾਨੂੰ। ਜਿਵੇਂ ਕੋਈ ਵੀ ਐਕਸੀਡੈਂਟ ਵਗੈਰਾ ਹੋ ਜਾਂਦਾ, ਉਹਨੂੰ ਕਵਰ ਕਰਨਾ ਸੜਕ 'ਤੇ, ਕਿਉਂਕਿ ਮੋਸਟਲੀ ਲੇਡੀਜ਼ ਨੂੰ ਐਵੇਂ ਔਖਾ ਹੋ ਜਾਂਦਾ ਅਤੇ ਉਹਨਾਂ ਨੂੰ ਉਹਨਾਂ ਦੀ ਹੈਲਪ ਲਈ ਲੇਡੀਜ਼ ਫੋਰਸ ਵੀ ਹੋਣੀ ਚਾਹੀਦੀ ਸੀ। ਹਾਂਜੀ।
ਤੇ ਹਾਲੇ ਤੱਕ ਐਕਸੀਡੈਂਟ ਦੇਖੇ ਜਦ ਤੋਂ ਆਏ ਹੋ ਕੁਛ ਕੁਛ?
ਹਾਂਜੀ, ਇੱਕ ਦੇਖਿਆ ਸੀਗਾ ਅੱਜ, ਅੱਜ ਹੀ ਦੇਖਿਆ।
ਹਾਂ,
ਹਾਂਜੀ, ਬਟ ਉਹਦੇ 'ਚ ਲੇਡੀਜ਼ ਤਾਂ ਨਹੀਂ ਸੀਗੇ, ਬਟ ਟਰੱਕ ਪਲਟੇ ਹੋਏ ਸੀਗੇ ਉਵੇਂ ਅੱਗੇ।
ਅੱਛਾ, ਤੇ ਆਪਣੇ ਆਪ ਦੇ ਵਿੱਚ ਇੱਕ ਨਵੀਂ ਚੀਜ਼ ਹੈ।
ਹਾਂਜੀ।
ਤੇ ਬਿਲਕੁਲ ਇਹ ਉਹ ਮੁਲਾਜ਼ਮ ਨੇ ਹੁਣ ਜਿਹੜੇ ਕਿ ਪੰਜਾਬ ਪੁਲਿਸ ਦੀ ਅਲੱਗ ਤੋਂ ਜਿਹੜੀ ਵਿੰਗ ਬਣੀ ਹੈ, ਉਸ ਦੇ ਲੋਕਾਂ ਦੀ ਸੇਵਾ ਦੇ ਲਈ ਜਿਹੜੀ ਇਹ ਵਿੰਗ ਅਸੀਂ ਕਹਿ ਸਕਦੇ ਕਿ ਬਣੀ ਹੈ, ਜਿਹੜੀ ਕਿ ਸੜਕਾਂ ਤੇ ਸੜਕੀ ਹਾਦਸੇ ਰੋਕਣ ਦੇ ਵਿੱਚ ਜ਼ਰੂਰ ਆਪਣੀ ਭੂਮਿਕਾ ਨਿਭਾਉਣਗੇ। ਇਸ ਤੋਂ ਇਲਾਵਾ ਜਿਨ੍ਹਾਂ ਦੇ ਨਾਲ ਹਾਦਸਾ ਹੋਇਆ ਹੈ ਉਹਨਾਂ ਦੀ ਵੀ ਮਦਦ ਕਰਨ ਦੇ ਲਈ ਅਸੀਂ ਕਹਿ ਸਕਦੇ ਨੇ ਕਿ ਜਦ ਪ੍ਰੀਸ਼ੀਅਸ ਟਾਈਮ ਹੁੰਦਾ ਹੈ, ਉਸ ਨੂੰ ਜਦ ਹਾਦਸਾ ਕੋਈ ਹੁੰਦਾ ਤਾਂ ਉਸ ਨੂੰ ਰੋਕਣ ਦੇ ਵਿੱਚ ਇਹ ਫੋਰਸ ਹੁਣ ਕੰਮ ਕਰੇਗੀ। ਤੇ ਤਸਵੀਰਾਂ ਤੁਸੀਂ ਦੇਖੋ ਇਸ ਗੱਡੀ ਦੀ ਤੇ ਇਹਨਾਂ ਜਿਹੜੇ ਇੱਥੇ ਮੁਲਾਜ਼ਮ ਨੇ, ਜਿਹੜੇ ਕਿ ਆਪਣੀ ਡਿਊਟੀ ਨੂੰ ਨਿਭਾਉਣ ਦੇ ਲਈ ਹੁਣ ਤਤਪਰ ਹਰ ਇੱਕ 30 ਕਿਲੋਮੀਟਰ ਦੇ ਤੇ ਪੂਰੇ ਪੰਜਾਬ ਦੀ ਗੱਲ ਕਰੀਏ ਤੇ 5500 ਨੈਸ਼ਨਲ ਤੇ ਸਟੇਟ ਹਾਈਵੇ ਦੇ ਵਿੱਚ ਇਹ ਗੱਡੀਆਂ ਖੜੀ ਹੋਈ ਨਜ਼ਰ ਆਣਗੀਆਂ। ਫੀਚਰ ਤੁਹਾਨੂੰ ਦੱਸ ਦਿੱਤੇ, ਨਾ ਸਿਰਫ ਗੱਡੀ ਦੇ ਅੰਦਰ ਦੇ, ਬਾਹਰ ਦੇ ਵੀ, ਹੋਰ ਵੀ ਇਹ ਮਾਡਰਨਾਈਜ਼ ਹੋਣੀ ਹੈ ਸਮੇਂ ਦੇ ਨਾਲ, ਟੈਕਨੀਕ ਦੇ ਨਾਲ। ਇਸ ਦੇ ਲਈ ਲਗਾਤਾਰ ਜਿਹੜੀ ਉਹ ਮੀਟਿੰਗਸ ਹੈ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਜ਼ਿਆਦਾ ਬਿਹਤਰ ਹੈ ਇਸ ਗੱਡੀ ਨੂੰ, ਇਸ ਕਹਿ ਸਕਦੇ ਹਾਂ ਕਿ ਮਿਨੀ ਐਂਬੂਲੈਂਸ ਨੂੰ ਬਣਾਇਆ ਜਾ ਸਕੇ। ਕੈਮਰਾ ਪਰਸਨ ਰੋਹਿਤ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.